ਸਤਿ ਸ੍ਰੀ ਅਕਾਲ ਦੋਸਤੋ, ਮੈਂ ਇੱਕ ਕਿਸਾਨ ਆ ਤੇ ਮੈਂ ਆ ਪੰਜਾਂ ਸੱਤਾਂ ਕਿੱਲਿਆਂ ਦਾ ਮਾਲਕ ਆ। ਇੱਥੇ ਮੈਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰ ਰਿਹਾ, ਪਰ ਮੈਂ ਬਹੁਤ ਦੁਖੀ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਯਾਰ, ਮੈਨੂੰ ਕਹਿ ਦਿੰਦੇ ਜਾਗਦੀ ਜ਼ਮੀਰ ਵਾਲਾ, ਮਰੀਆਂ ਜ਼ਮੀਰਾਂ ਵਾਲੇ ਆ। ਮੈਨੂੰ ਕਿਸੇ ਪਾਰਟੀ ਨਾਲ ਮੇਰਾ ਕੋਈ ਸੰਬੰਧ ਨਹੀਂਗਾ, ਕਿਉਂਕਿ ਆਪਣੇ ਪੰਜਾਬ ਵਿੱਚ ਤਕਰੀਬਨ ਤੀਹ ਪੈਂਤੀ ਜਥੇਬੰਦੀਆਂ ਬਣੀਆਂ ਹੋਈਆਂ, ਕਿਸਾਨ ਦੇ ਜਥੇਬੰਦੀਆਂ। ਉਹਨਾਂ ਦੇ ਆਗੂ ਕਹਿੰਦੇ ਆ ਵੀ ਅਸੀਂ ਕਿਸਾਨ ਦੇ ਹਮਦਰਦ ਆ ਤੇ ਸਾਡੇ ਨਾਲ ਜੁੜੋ, ਪਰ ਮੈਂ ਕਿਸੇ ਨਾਲ ਨਹੀਂ ਜੁੜਿਆ, ਕਿਉਂਕਿ ਮੈਂ ਇੱਕ ਆਮ ਇਨਸਾਨ ਆ, ਮੇਰਾ ਕਿਸੇ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ। ਕਿਉਂਕਿ ਤੀਹ ਪੈਂਤੀ ਜਥੇਬੰਦੀਆਂ, ਉਹ ਉਹਨਾਂ 'ਚ ਕੁਝ ਜਥੇਬੰਦੀਆਂ ਖਨੌਰੀ ਬਾਰਡਰ ਤੇ ਆਪਣੇ ਹੱਕ ਲੈਣ ਲਈ ਬੈਠੀਆਂ, ਫਰਵਰੀ ਤੋਂ ਤਕਰੀਬਨ ਸਾਲ ਹੋ ਚੱਲਿਆ, ਤੇ ਉੱਥੇ ਆਪਣੇ ਹੱਕੀ ਮੰਗਾਂ ਲਈ ਬੈਠੀਆਂ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਪੱਚੀ ਛੱਬੀ ਦਿਨ ਹੋ ਗਏ। ਉਹ 'ਚ ਜਦੋਂ ਜਥੇਬੰਦੀਆਂ ਨੂੰ ਰੋਕ ਕੇ ਹਰਿਆਣਾ ਸਰਕਾਰ ਉੱਥੇ ਡੱਕ ਕੇ ਬੈਠੀ, ਉਹਨਾਂ ਨੂੰ ਦਿੱਲੀ ਆਪਣੇ ਹੱਕ ਲੈਣ ਲਈ ਨਹੀਂ ਜਾਣ ਦਿੰਦੀ, ਉਹਨਾਂ ਤੇ ਅੱਥਰੂ ਗੈਸ ਛੱਡਦੀ ਜਦੋਂ ਜਾਂਦੇ ਆ ਤੇ ਹੋਰ ਡਾਂਗਾਂ ਮਾਰਦੀ ਆ, ਇਸ ਕਰਕੇ ਉਹ ਉੱਥੇ ਰੁਕੇ ਹੋਏ ਆ। ਤੇ ਕੁਝ ਜਥੇਬੰਦੀਆਂ ਯਾਰ ਇੱਥੇ ਬੈਠੀਆਂ ਵਾ ਪੰਜਾਬ 'ਚ, ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸੰਬੰਧ ਹੀ ਨਹੀਂਗਾ ਸਾਡਾ ਉਸ ਜਥੇਬੰਦੀ ਦਾ, ਅਸੀਂ ਸਮਰਥਨ ਨਹੀਂ ਕਰਦੇ, ਉਹਨਾਂ ਗਲਤ ਕੀਤਾ, ਸਾਨੂੰ ਕਿਹੜਾ ਪੁੱਛਿਆ। ਇੱਕ ਜਥੇਬੰਦੀ ਉੱਥੇ ਪਹੁੰਚ ਗਈਆਂ, ਕੁਝ ਜਥੇਬੰਦੀਆਂ ਕੁਝ ਬੰਦੀਆਂ ਇੱਥੇ, ਇਹਨਾਂ ਦਾ ਆਪਸ ਵਿੱਚ ਤਾਲਮੇਲ ਹੈ ਨਹੀਂਗਾ। ਜਿਹੜੀਆਂ ਉੱਥੇ ਜਥੇਬੰਦੀਆਂ ਬੈਠੀਆਂ ਯਾਰ, ਉਹ ਕਹਿੰਦੀਆਂ ਉਹ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਪਹੁੰਚੋ, ਕਿਸਾਨ ਮਰੀਆਂ ਜ਼ਮੀਰਾਂ ਲਾ ਕੇ ਘਰ ਚ ਰਜਾਈਆਂ 'ਚ ਨਾ ਬੈਠੋ। ਇਹ ਕਹਿੰਦੀਆਂ ਨਾ ਪਹੁੰਚੋ, ਸਾਡਾ ਕੋਈ ਸੰਬੰਧ ਹੈ ਨਹੀਂ। ਇਸ ਕਰਕੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਜਾਗਦੀ ਜ਼ਮੀਰ ਵਾਲਾ ਕਿ ਚਾਹੇ ਮਰੀ ਜ਼ਮੀਰ ਵਾਲਾ। ਪਰ ਸਾਡੇ ਪਿੰਡ ਦਾ ਤੇ ਰਿਵਾਜ ਆ ਵੀ ਅਸੀਂ ਦੋ ਭਰਾ ਹੋਈਏ ਭਾਵੇਂ, ਆਪਸ ਵਿੱਚ ਨਹੀਂ ਬੋਲਦੇ, ਕੋਈ ਜ਼ਮੀਨ ਜਾਇਦਾਦ ਨੂੰ ਲੈ ਕੇ ਝਗੜਾ ਹੋ ਗਿਆ, ਅਸੀਂ ਵੱਖੋ ਵੱਖਰੇ ਹੋ ਗਏ, ਕੰਧਾਂ ਉੱਚੀਆਂ ਉੱਚੀਆਂ ਕਰ ਲਈਆਂ, ਕਈਆਂ ਸਾਲਾਂ ਤੋਂ ਆਪਸ ਵਿੱਚ ਨਹੀਂ ਬਣਾਉਂਦੇ, ਇੱਟ ਕੁੱਤੇ ਦਾ ਵੈਰ ਆ। ਪਰ ਜਦੋਂ ਕੋਈ ਬਗਾਨਾ ਆਣ ਕੇ ਕਿਸੇ ਇੱਕ ਭਰਾ, ਦੋ ਚੋਂ ਇੱਕ ਭਰਾ ਦੇ ਆਣ ਕੇ ਲਲਕਾਰੇ ਮਾਰੇ ਦਰਵਾਜ਼ੇ ਮੂਹਰੇ, ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੇ, ਉਹਨਾਂ ਨਾਲ ਧੱਕੇਸ਼ਾਹੀ ਕਰੇ, ਪਰ ਦੂਜਾ ਭਰਾ ਭਾਵੇਂ ਨਹੀਂ ਬੋਲਦਾ, ਜਦੋਂ ਉਹ ਸੁਣਦਾ ਵਾ ਉਹਨੂੰ ਮੱਲੋ ਮੱਲੀ ਖੂਨ ਖੌਲਦਾ ਉਹਦਾ ਤੇ ਕਹਿੰਦਾ ਉਹ ਕੌਣ ਹੁੰਦਾ ਯਾਰ ਮੇਰੇ ਭਰਾ ਨੂੰ ਗਾਲਾਂ ਕੱਢਣ ਵਾਲਾ, ਭਾਵੇਂ ਅਸੀਂ ਨਹੀਂ ਬੋਲਦੇ। ਤੇ ਸਭ ਤੋਂ ਪਹਿਲਾਂ ਡਾਂਗ ਲੈ ਕੇ ਉਹ ਅੱਗੇ ਹੁੰਦਾ ਵੀ ਭਾਵੇਂ ਅਸੀਂ ਨਹੀਂ ਬੋਲਦੇ ਤੇ ਤੂੰ ਕੌਣ ਹੁੰਦਾ ਮੇਰੇ ਭਰਾ ਨੂੰ ਕਰਨ ਵਾਲਾ। ਇਸ ਕਰਕੇ ਸਾਡੇ ਪਿੰਡਾਂ 'ਚ ਵੀ ਰਿਵਾਜ ਹੈ, ਅਸੀਂ ਭਾਵੇਂ ਨਹੀਂ ਬੋਲਦੇ, ਕੋਈ ਬਗਾਨੇ ਪਿੰਡੋਂ ਆਣ ਕੇ ਸਾਡੇ ਪਿੰਡ ਚੜ੍ਹਾਈ ਕਰੇ, ਅਸੀਂ ਪਿੰਡਾਂ 'ਚ ਸਾਰਾ ਪਿੰਡ ਇਕੱਠਾ ਹੋ ਕੇ ਉਹਨੂੰ ਭਜਾਉਂਦੇ ਆ, ਭਾਵੇਂ ਆਪਸ ਨਹੀਂ ਨਹੀਂ ਬੋਲਦੇ। ਇਸ ਕਰਕੇ ਇਸ ਜਥੇਬੰਦੀਆਂ ਦਾ ਸਮਝ ਨਹੀਂ ਆਉਂਦੀ ਵੀ ਇੰਨੀ ਧੱਕੇਸ਼ਾਹੀ ਉੱਥੇ ਬਾਰਡਰਾਂ ਤੇ ਹੋ ਰਹੀ ਆ ਕਿਸਾਨਾਂ ਨਾਲ। ਡੱਲੇਵਾਲ ਸਾਹਿਬ ਬੈਠੇ ਮਰਨ ਵਰਤ ਤੇ, ਪਤਾ ਨਹੀਂ ਕਾਹਤੋਂ ਨਹੀਂ ਪਹੁੰਚਦੇ, ਪਰ ਮੈਂ ਜ਼ਰੂਰ ਪਹੁੰਚੂਗਾ ਉੱਥੇ। ਮੈਂ ਕਿਸੇ ਜਥੇਬੰਦੀ ਦਾ ਝੰਡਾ ਲੈ ਕੇ ਨਹੀਂ ਪਹੁੰਚਣਾ, ਮੈਂ ਲੈ ਕੇ ਪਹੁੰਚਣਾ ਜਿਹੜਾ ਗਲ 'ਚ ਰੱਸਾ ਪਾ ਕੇ ਖੁਦਕੁਸ਼ੀ ਕਰਦਾ ਕਿਸਾਨ ਦੁਖੀ ਹੋ ਕੇ।
ਉਹ ਲੈ ਕੇ ਪਹੁੰਚੂਗਾ। ਮੈਂ ਸਲਫਾਸ ਲੈ ਕੇ ਪਹੁੰਚੂਗਾ, ਮੈਂ ਦਵਾਈਆਂ ਲੈ ਕੇ ਪਹੁੰਚੂਗਾ। ਜਦੋਂ ਫਸਲਾਂ ਦਾ ਮੇਲ ਨਹੀਂ ਮਿਲਦਾ ਤੇ ਮੇਰੇ ਸਿਰ ਕਰਜ਼ਾ ਚੜ੍ਹ ਜਾਂਦਾ, ਮੈਂ ਦੁਖੀ ਹੋ ਜਾਂਦਾ, ਮੈਂ ਉਹ ਲੈ ਕੇ ਪਹੁੰਚੂਗਾ। ਤੇ ਤੀਜਾ, ਮੈਂ ਬੈਂਕਾਂ ਦੀਆਂ ਕਾਪੀਆਂ ਲੈ ਕੇ ਪਹੁੰਚੂਗਾ, ਜਿਹੜੇ ਮੇਰੇ ਸਿਰ ਕਰਜ਼ਾ ਵਾ, ਆੜ੍ਹਤੀਆਂ ਦਾ ਜਿਹੜਾ ਕਰਜ਼ਾ, ਉਹ ਮੈਂ ਲੈ ਕੇ ਪਹੁੰਚੂਗਾ। ਤੇ ਮੈਂ ਦਿੱਲੀ 'ਚ ਮੰਗ ਕਰੂੰਗਾ ਜਾ ਕੇ ਵੀ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਕਿਸੇ ਬੰਦੀ ਦੀ ਜਥੇਬੰਦੀ ਨਾਲ ਮੇਰਾ ਸੰਬੰਧ ਨਹੀਂਗਾ, ਮੈਂ ਇੱਕ ਆਮ ਕ- ਕਿਸਾਨ ਆ। ਇਸ ਕਰਕੇ ਮੈਨੂੰ ਆਹ ਰੱਸਾ ਜਿਹੜਾ ਮੈਨੂੰ ਫਾਹਾ ਲੈ ਕੇ ਮਰਨਾ ਪੈਂਦਾ ਦੁਖੀ ਹੋ ਕੇ, ਇਹ ਤਾਂ ਮੇਰਾ ਛੁਟਕਾਰਾ ਪਾਓ ਜੀ, ਮੈਨੂੰ ਫਸਲਾਂ ਦਾ ਪੂਰਾ ਰੇਟ ਦਿਓ। ਆਹ ਦਵਾਈਆਂ ਤੋਂ ਮੈਨੂੰ ਛੁਟਕਾਰਾ ਪਾਓ ਜਿਹੜੀਆਂ ਮੈਨੂੰ ਸਲਫਾਸ ਖਾਣੀ ਪੈਂਦੀ ਦੁਖੀ ਹੋ ਕੇ ਜਦੋਂ ਮੇਰੇ ਸਿਰ ਕਰਜ਼ਾ ਚੜ੍ਹ ਜਾਂਦਾ। ਇਸ ਕਰਕੇ ਮੈਨੂੰ ਫਸਲਾਂ ਦਾ ਰੇਟ ਦਿਓ ਤੇ ਮੈਂ ਆਪਦਾ ਵਧੀਆ ਗੁਜ਼ਾਰਾ ਕਰਾਂ। ਤੇ ਬੈਂਕਾਂ ਦੀਆਂ ਕਾਪੀਆਂ ਕੋਲ ਰੱਖ ਦਿਓ, ਸਾੜ ਦਿਓ, ਮੈਨੂੰ ਰੇਟ ਦਿਓ ਤੇ ਮੈਂ ਇਸ ਕਰਕੇ ਪਹੁੰਚੂਗਾ। ਇਹ ਨਹੀਂ ਪਤਾ ਮੈਂ ਜਾਗਦੀ ਜ਼ਮੀਰ ਵਾਲਾ ਕਿ ਮੈਂ ਮਰੀ ਜ਼ਮੀਰ ਵਾਲਾ, ਪਰ ਮੈਂ ਉੱਥੇ ਜ਼ਰੂਰ ਜਾਊਂਗਾ। ਇਹਨਾਂ ਜਥੇਬੰਦੀਆਂ ਦਾ ਆਪਾਂ ਨੂੰ ਪਤਾ ਨਹੀਂ ਜਾਵੇ ਕਿ ਨਾ ਜਾਵੇ, ਕਿ ਮੈਂ ਤੇ ਇੱਕ ਆਮ ਕਿਸਾਨ ਆ, ਮੈਂ ਝੰਡਾ ਲੈ ਕੇ ਨਹੀਂ ਪਹੁੰਚਣਾ, ਮੈਂ ਉੱਦਾਂ ਪਹੁੰਚਣਾ।